ਬੰਦਾ ਬਣ ਜਾ ਤੂੰ ਭਰਾ। ਹਾਂ, ਕਮਾਲ ਹੋ ਗਈ, ਤੁਸੀਂ ਮੈਨੂੰ ਯਾਰ ਸਮਝਦੇ ਕੁਛ ਨਹੀਂ ਯਾਰ ਤੁਸੀਂ ਤਾਂ।
ਤੂੰ ਯਾਰ ਤੂੰ ਉਹ ਨਾ ਨਾ ਲੜੋ।
ਹੂੰ ਕੀ ਕਰੀ ਜਾਂਦੇ ਭਾਈ ਸਾਹਿਬ ਤੁਸੀਂ?
ਕੰਧ ਕਰਦੇ ਪਏ, ਹੋਰ ਕੀ ਕਰਨਾ?
ਕੰਧ ਕਰਦੇ ਤਾਂ ਉਹ ਤਾਂ ਮੈਨੂੰ ਦਿਸ ਗਿਆ, ਤੇ ਪੁੱਛਿਆ ਵੀ ਤੁਸੀਂ ਕਿਸੇ ਨੂੰ ਕੰਧ ਕਰਦੇ ਆ?
ਹੂੰ ਹਾਂ ਮੇਰਾ, ਮੈਂ ਕਿ ਪੁੱਛ ਕੇ ਕੀ ਲੈਣਾ?
ਅੱਛਾ, ਇਹ ਥਾਂ ਤੇਰਾ ਹੈ
ਹਾਂ ਮੇਰਾ
ਤੇ ਮੇਰਾ ਇਹਦੇ 'ਚ ਕੋਈ ਲੱਲਾ ਖੱਖਾ ਨਹੀਂਗਾ।
ਤੇਰਾ ਲੱਲਾ ਕੱਖਾ ਨਹੀਂ ਆਉਣਾ ਤਾਂ ਤੇਰਾ ਲੱਲਾ ਕੱਖਾ ਕਰ।
ਮਿਸਤਰੀਆ ਖੜਾ ਜਾ ਤੂੰ ਪਰੇ ਜਾ, ਪਰੇ ਜਾ ਮਿਸਤਰੀ ਤੂੰ ਪਰੇ ਜਾ ਤੂੰ, ਕੋਈ ਇੱਟ ਨਹੀਂ ਲੱਗਣ ਦੇਣੀ ਮੈਂ ਜਿੰਨਾ ਚਿਰ ਥਾਂ ਦੀ ਮਿਣਤੀ ਕਰਾ ਕੇ ਫੇਰ ਕਰਾਂਗੇ।
ਲਾ ਯਾਰ ਤੂੰ ਲਾ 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 ਤੂੰ ਯਾਰ ਲਾ ਤੂੰ ਲਾ ਲਾ ਤੂੰ ਮਿੰਤੀ ਇੰਤੀ ਕਾਹਦੀ ਕਰਨੀ?
ਨਹੀਂ ਨਹੀਂ, ਥਾਂ ਦੀ ਪਹਿਲਾਂ ਮਿਣਤੀ ਕਰਾਉਣਾ, ਥਾਂ ਦੀ ਮਿਣਤੀ ਮਿਣਤੀ ਕਰਾਵਾਂਗੇ ਪਹਿਲਾਂ ਥਾਂ ਦੀ।
ਲਾ ਲਾ ਯਾਰ ਤੂੰ ਇੱਧਰ ਆ।
ਪਹਿਲਾਂ ਮੈਂ ਚਾਰ ਬੰਦੇ ਸੱਦੂਗਾ, ਮਿਣਤੀ ਕਰਾਵਾਂਗੇ, ਨਹੀਂ ਤਾਂ ਕੋਈ ਇੱਟ ਨਹੀਂ ਲੱਗਣ ਦੇਣੀ।
ਬੰਦੇ ਚਾਰ ਸੱਦ ਕੇ ਭਾਵੇਂ ਦਸ ਸੱਦ ਲਾ।
ਹਾਂ, ਕੋਈ ਐ ਨਹੀਂ ਇੱਟਾਂ ਲੱਗਣ ਦੇਣੀਆਂ ਮੈਂ। ਤੁਸੀਂ ਮੈਨੂੰ ਪੁੱਛਿਆ ਨਹੀਂ ਘਰੇ, ਪੁੱਛ ਤਾਂ ਲੈਂਦੇ ਮੈਨੂੰ ਇੱਕ ਵਾਰੀ।
ਤੇਰਾ ਰਹੀ ਨਹੀਂ, ਤੈਨੂੰ ਪੁੱਛਣਾ ਕੀ ਤੈਨੂੰ?
ਕਿਉਂ ਤਾਂ ਮੇਰਾ ਹਿੱਸਾ ਇਹਦੇ ਥਾਂ ਦੇ ਵਿੱਚ।
ਕਾਹਦੇ ਦਸ ਵੀ ਹਿੱਸਾ ਕਾਹ, ਕਿਹੜੀ ਗੱਲ ਦਾ ਹਿੱਸਾ?
ਕਿਉਂ ਤੇ ਮੇਰਾ ਪਿਓ ਨਹੀਂ ਆ?
ਕਿਉਂ ਵੀ ਤੇ ਪਿਓ ਨੂੰ ਸਾਂਭਿਆ ਕਦੀ? ਪੁੱਛਿਆ ਨਾ ਪਾਣੀ ਧਾਣੀ ਕੀ ਰੋਟੀ ਪਾਣੀ, ਬਿਮਾਰ ਢਿੱਲਾ ਮੱਠਾ।
ਤੇ ਨਹੀਂ ਪੁੱਛਿਆ ਤੇ ਫਿਰ ਕੀ ਹੋ ਗਿਆ, ਪੁੱਤ ਤਾਂ ਉਸੇ ਦੇ ਹੀ ਆ।
ਉਹ ਪੁੱਤ ਤਾਂ ਉਸੇ ਦਾ, ਉਹਨੇ ਉਹਨੇ ਮੈਨੂੰ ਦੇ ਦਾ, ਨਹੀਂ ਮੈਨੂੰ ਦੇ ਦਾ।
ਹਾਂ, ਕੋਈ ਮੈਂ ਕੰਮ ਨਹੀਂ ਕਰਨ ਦੇਣੀ ਤੈਨੂੰ। ਤੇਰਾ ਕਿੱਥੇ ਆ, ਸੱਦ ਉਹਨੂੰ।
ਜਦੋਂ ਆਊਗਾ ਸ਼ਾਮ ਨੂੰ ਨਿਬੜ ਲਾਂਗੇ ਆਪਾਂ ਘੇਰਾ, ਉਹਨੇ ਮੈਨੂੰ ਦੇ ਦਾ ਥਾਂ ਏ।
ਹਾਂ ਹਾਂ, ਨਹੀਂ ਨਹੀਂ, ਫਿਰ ਕੋਈ ਮੈਂ ਕੰਮ ਨਹੀਂ ਕਰਨ ਦੇਣਾ ਇੱਥੇ, ਮਿਸਤਰੀ ਲੱਗਣ ਦੇਣਾ।
ਨਹੀਂ ਨਹੀਂ ਕਰ ਯਾਰ ਤੂੰ ਮਿਸਤਰੀ
ਚੱਲ ਨਾ ਲੜੋ ਯਾਰ, ਕਰ ਲੈਂਦੇ ਕੰਮ ਯਾਰ ਕੋਈ।
ਹਾਂ, ਨਹੀਂ ਨਹੀਂ ਬਈ, ਨਹੀਂ ਕਰਨ ਦੇਣਾ ਮੈਂ ਕੰਮ ਇੱਥੇ।
ਕੰਨ ਕਰ ਯਾਰ ਤੂੰ,
ਨਾ ਮਿਸਤਰੀ, ਇੱਥੇ ਕੰਮ ਨਾ ਕਰੀ। ਆ ਚੱਕ ਦੇ ਟੌਂਟ ਪੱਟ ਇੱਥੋਂ।
ਕਰ ਕਰ ਯਾਰ ਤੂੰ ਕੰਨ ਬੰਦਿਆਂ ਚ ਮੇੜ ਦਿੱਤੇ।
ਇਹਦਾ ਬੰਦਿਆਂ 'ਚ ਨਿਬੇੜ ਕੇ ਕੰਮ ਫੇਰ ਕਰਾਂਗੇ ਗੱਲ। ਹਾਂ, ਤੁਸੀਂ ਤਾਂ ਮੇਰਾ ਪਿੱਛੇ ਟਿਕਾ ਲਿਆ ਵੀ ਵਾਹਵਾ, ਹੁਣ ਤਾਂ ਆਉਂਦਾ ਨਹੀਂ ਘਰੇ, ਗੇੜਾ ਨਹੀਂ ਮਾਰਦਾ ਗਾ।
ਵਾਹ ਪਹਿਲਾਂ ਅੱਗੇ ਪਿੱਛੇ ਤੂੰ ਆਇਆ ਨਹੀਂ, ਅੱਜ ਤੈਨੂੰ ਗੇੜਾ ਮਾਰਨ ਆ ਗਿਆ ਚੇਤਾ ਤੈਨੂੰ।
ਹਾਂ, ਗੇੜਾ ਮਾਰਨਾ ਮੈਨੂੰ ਦੱਸਿਆ ਕਿਸੇ ਬੰਦੇ ਨੇ।
ਦੱਸਿਆ ਹੋਵੇ ਆਪਾਂ ਨੂੰ ਕੀ ਆ।
ਹਾਂ, ਮੈਨੂੰ ਆਦਾ ਵੀ ਉਹ ਲੱਗੇ ਪਏ ਇੱਟਾਂ ਸਟਾਈ ਬੈਠੇ, ਕੰਧਾਂ ਕਰੀ ਜਾਂਦੇ ਆ।
ਢਾਈ ਪਏ ਤੇ ਕੰਧ ਹੋਊਗੀ, ਇਹ ਤਾਂ ਜਿਵੇਂ ਮਰਜ਼ੀ ਹੋਵੇ।
ਹਾਂ, ਨਾ ਨਾ, ਪੈ ਨਹੀਂ ਇੱਥੇ ਕੰਧ ਕੁੰਧ ਹੋਣ ਦੇਣੀ ਗੀ। ਠੀਕ ਆ, ਤੇ ਸੱਦ ਬੁੜੇ ਨੂੰ ਸੱਦ।
ਮੈਨੇ ਕੰਧ ਹੋਊਗੀ, ਸੱਦ ਲਊਂਗਾ ਉਹਨੂੰ, ਆ ਜਾਊਗਾ ਕੰਮ ਤੇ।
ਹਾਂ, ਮਿਹਨਤੀ ਕਰਾਉਂਗਾ ਇੱਥੇ ਥਾਂ ਦੀ। ਚੱਕ ਦੇ ਟੋਟੇ ਇੱਥੋਂ, ਕੋਈ ਇੱਟ ਨਹੀਂ ਚੱਕਣ ਦੇ ਲੱਗਣ ਦੇਣੀ ਹੈਗੀ। ਪਰੇ ਕਰ ਇੱਥੋਂ। ਹਾਂ,
ਫਿਰ ਇਹ ਮਕਾਨ ਵਾਲੀ ਗੱਲ ਜੇ ਬਣਾਉਣੀ ਹੋਵੇ ਲਾ ਤੂੰ।
ਮਕਾਨ ਬਣਦੀ ਤੇ ਬਣ ਜੇ ਯਾਰ ਅੱਜ।
ਹਾਂ ਬਣਦੀ ਤੇ ਬਣ ਜੇ, ਉਹਦਾ ਬਣੂਗੀ, ਉਹਦਾ ਬਣੂਗੀ।
ਹਾਂ, ਥੋੜਾ ਫੜਾ ਡੰਡਾ ਕਿਧਰ ਖੋਈ ਜਾਣਾ। ਬਣੂਗੀ ਮਕਾਨ ਅੱਜ, ਵੇਖੀ ਜਾਊ ਫਿਰ।
ਕਰ ਯਾਰ
ਹਾਂ ਮਿਸਤਰੀ, ਇੱਥੇ ਤੇਰੇ ਹੱਥ ਇੱਟ ਨਹੀਂ ਲੱਗਣ ਦੇਣੀ ਮਿਸਤਰੀ ਇੱਥੇ।
ਲਾ ਇੱਥੇ।
ਨਾ ਲੜੋ ਯਾਰ,
ਲਾ ਲਾ ਤੂੰ ਯਾਰ ਲਾ ਤੂੰ,
ਹਾਂ, ਇੱਥੇ ਨਹੀਂ ਮੈਂ ਟੁੱਟ ਲੱਗਣ ਦੇਣੀ ਗੀ।
ਇੱਥੇ ਹੀ ਲੱਗੂਗੀ ਇੱਟ, ਜਦੋਂ ਲਾ ਲਈ ਜਿਹੜਾ ਜ਼ੋਰ ਲਾਉਣਾ ਇੱਕ। ਚੱਲ ਕਰ ਕੱਟ ਕੇ ਲਾ ਯਾਰ।
ਇਹਦਾ ਤਾਂ ਤੁਸੀਂ ਧੱਕਾ ਕਰਦੇ ਜੀ ਮੇਰੇ ਨਾਲ।
ਧੱਕਾ ਹੀ ਕਰ ਥਾਂ ਹੀ ਮੇਰਾ।
ਮੈਂ ਚਲਾ ਗਿਆ ਚ- ਹਾਂ, ਮੇਰਾ ਤੇ ਮੇਰਾ ਥਾਂ ਕਿੱਧਰ ਗਿਆ?
ਉਹ ਥਾਣੇ ਜਾ ਵੜੀ ਪੁੱਛ ਲਈ ਉੱਤੇ ਜਾ ਕੇ।
ਥਾਣੇ ਜਾ ਵੜਿਓ ਤਾਂ ਫਿਰ ਮੈਨੂੰ ਜਾਣਾ ਹੀ ਪਊਗਾ ਜਦੋਂ ਨਾ ਕੋਈ ਇੱਥੇ ਮੇਰੀ ਸੁਣਵਾਈ ਹੋਈ।
ਆਹੋ ਸੁਣਵਾਈ ਕੋਈ
ਚੱਕੋ ਇੱਥੇ ਤੋਂ, ਚੱਕੋ ਆ ਬੱਠਲ ਬਾਲਟੀਆਂ ਹੀ ਲੈ ਜਾ ਇੱਥੋਂ ਚੱਕ ਕੇ।
ਆ ਆ ਇੱਧਰ ਕਰ ਕਰ ਛੇਤੀ ਤੇ ਲਾ ਚੱਲ ਖੜਾ ਮੈਂ।
ਨਾਜ ਕਬਜ਼ਾ ਕੀਤਾ ਤੁਸੀਂ ਮੇਰੇ।
ਪਹਿਲਾਂ ਦੋਵੇਂ ਫੈਸਲਾ ਕਰ ਲਓ ਆਪਦਾ।
ਫੈਸਲਾ ਤਾਂ ਸੱਦ ਲਾਂਗੇ ਬੰਦੇ ਯਾਰ, ਥਾਂ ਹੀ ਦੇਣਾ ਮੇਰਾ।
ਫੈਸਲਾ ਬਸ ਹੋ ਗਿਆ। ਤੂੰ ਤੂੰ ਮਿਸਤਰੀ ਜਾ ਆਪਦੇ ਘਰੇ, ਨਹੀਂ ਤਾਂ ਤੇਰੇ ਤੈਨੂੰ ਵਿੱਚ ਵਲੇਟ ਦੂੰਗਾ ਮੈਂ। ਚੱਲ, ਜੇ ਤੇਰਾ ਪਰਚਾ ਦੇ ਦੂੰ ਤੇਰੇ ਤੇ। ਚੱਲ ਭੱਜ ਇੱਥੋਂ, ਚੱਲ ਮਿਸਤਰੀ ਚੱਲ
ਇਹਦਾ ਮੇਰਾ ਥਾਂ ਮੇਰੇ ਨਾਂ ਹੈ,
ਚੱਲ
ਮੈਂ ਜਾਵਾਂ ਫਿਰ?
ਬੁੱਢੇ ਨੇ ਮੈਨੂੰ ਦਿੱਤਾ।
ਤੂੰ ਜਾ ਕਰੀ।
ਜਾਣਾ ਕਾਹਨੂੰ, ਬਹਿ ਯਾਰ ਇੱਥੇ ਪੈਗ ਸ਼ੈਗ ਲਾਉਂਦੇ ਆ।
ਦਿਹਾੜੀ ਮੇਰੀ।
ਦਿਹਾੜੀ ਮੈਂ ਤਾਂ ਨਾ ਦੇਣੀ, ਦਿਹਾੜੀ ਤੈਨੂੰ ਇਹ ਦਊਗਾ ਜਿਹੜਾ ਲੈ ਕੇ ਆਇਆ।
ਪੈਗ ਲਾਉਣੇ ਤੁਸੀਂ ਇੱਥੇ।
ਵਾਹ ਯਾਰ, ਅੰਦਰ ਕਿੱਧਰ ਵੜਦਾ ਯਾਰ? ਇੱਧਰ ਆ ਤੂੰ।
ਤੂੰ ਤੇ ਗਾਲੇ ਨੇ ਇਹ ਕਿਹੜਾ ਹੁੰਦਾ।
ਆ ਯਾਰ, ਇੱਧਰ ਲਾ ਪੈਗ ਤੂੰ, ਇੱਧਰ ਆ। ਆ ਜਾ, ਆ ਇੱਧਰ।
ਮਿਸਤਰੀਆ, ਇੱਥੇ ਜੇ ਤੂੰ ਇੱਥੇ ਇੱਟ ਨੂੰ ਹੱਥ ਲਾ ਰਿਹਾ ਨਾ ਤੇ ਹਿਸਾਬ ਲਾ ਲਈ ਤੂੰ। ਹਾਂ, ਇਹਦਾ ਕੁਛ ਨਹੀਂ ਜਾਣਾ ਕਮਲੇ ਦਾ, ਠੀਕ ਹੈ ਨਾ?
ਆ ਚੱਕ ਗੋਲਡ ਸਟਾਰ ਚਿੰਗੜੀ। ਆ ਪਿਆ ਦੇਸੀ ਦਾਰੂ ਬੰਦੇ ਜੇ।
ਪੀ ਜਾਓ, ਮਰੀ ਜਾਓ, ਮੈਨੂੰ ਕੋਈ ਨਹੀਂ। ਨਾਲੇ ਦਾਰੂ ਉਧਰ ਆਪਦੇ ਵਾਲੇ ਪਾਸੇ ਰੱਖੋ ਤੇ ਮੇਰੇ ਹਿੱਸੇ 'ਚ ਨਾ ਰੱਖਿਆ ਕਰੋ।
ਲਾਓ ਪੈਗ ਤੇ ਪੀ ਪਾ ਪੈਗ ਲਾ ਤੇ ਚੱਲ ਕਰ ਕੰਮ ਸ਼ੁਰੂ ਆਪਣਾ।
ਮੈਂ ਨਾ ਦਾਰੂ ਪੀਵਾਂ ਤੇ ਨਾ ਪੀਣ ਦੇਵਾਂ।
ਕਰ ਤੂੰ ਕੰਮ।
ਹਾਂ, ਮੈਂ ਇੱਥੇ ਕੰਮ ਨਹੀਂ ਕਰਨ ਦੇਣਾਗਾ।
ਕਰਾ ਕੰਮ।
ਪਹਿਲਾਂ ਬਸ ਮਿੰਟਾਂ ਮਿੰਤੀ ਕਰਾਵਾਂਗੇ ਸਾਰੀ।
ਮਿੰਤੀ ਕਰਾ ਲਈ, ਸੱਦ ਲਈ ਜਿਹਨੂੰ ਸੱਦਣਾ।
ਹਾਂ, ਜਦੋਂ ਹੋਇਆ ਮਿੰਤੀ ਹੋਊਗੀ ਉਦੋਂ ਲਾਇਓ ਇੱਟਾਂ, ਇੱਥੇ ਇੱਟ ਨਹੀਂ ਲੱਗਣ ਦੇਣੀ।
ਮਿੰਤੀ ਸੱਦ ਲਾ ਜਿਹਨੂੰ ਸੱਦਣਾ, ਸੱਦ ਜਿਹਨੂੰ ਸੱਦਣਾ।
ਆ ਚੱਕ ਕੇ ਤਾਈਆਂ ਲੈ ਕੇ ਜਾ ਭਰਾ ਇੱਥੋਂ, ਚੱਕ।
ਇਹਦਾ ਕੰਧ ਅੱਜ ਤਾਂ ਹੋਊਗੀ ਇਹ। ਨਹੀਂ ਆਉਂਦਾ ਤੂੰ ਮਿਸਤਰੀ ਫਿਰ।
ਮਿਸਤਰੀ ਕਿਵੇਂ ਆਊਗਾ? ਮਿਸਤਰੀ ਨੇ ਡਾਂਗਾਂ ਨਹੀਂ ਖਾਣੀਆਂ ਮਿਸਤਰੀ ਨੇ।
ਮੈਂ ਆਉਣਾ ਯਾਰ। ਕਰ ਲਈ ਜਿਹੜਾ ਕਰਨਾ।
ਮੇਰੀ ਸੁਣ ਗੱਲ, ਮੈਂ ਤੈਨੂੰ ਕਹੀ ਨਾ ਵਾਰ-ਵਾਰ ਵੀ ਹਟ ਜਾ, ਹਟ ਜਾ।
ਉਹ ਮੈਂ ਜਿਹੜਾ ਤੂੰ ਹੁੰਦਾ ਨਾ ਕਰ ਲਈ
ਫਿਰ ਇਸੇ ਗੱਲ ਦੀ ਆ। ਤੂੰ ਲਾ ਤੇ ਮੈਂ ਪੱਟੂੰਗਾ ਫਿਰ।
ਲਾਉਂਗਾ ਮੈਂ।
ਤੂੰ ਮੈਂ ਇੱਥੇ ਇੱਕ ਵੀ ਇੱਟ ਨਹੀਂ ਲੱਗਣ ਦਿੰਦਾ ਤੇਰੀ।
ਇੱਥੇ ਲੱਗਣਗੇ।
ਮੈਂ ਤੇਰੀ ਇੱਕ ਇੱਟ ਵੀ ਨਹੀਂ ਲੱਗਣ ਦੇਣੀ, ਠੀਕ ਹੈ ਨਾ? ਬੰਦਾ ਬਣ ਜਾ ਤੂੰ ਭਰਾ। ਹਾਂ, ਕਮਾਲ ਹੋ ਗਈ, ਤੁਸੀਂ ਮੈਨੂੰ ਯਾਰ ਸਮਝਦੇ ਕੁਛ ਨਹੀਂ ਯਾਰ ਤੁਸੀਂ ਤਾਂ।
ਉਹ ਯਾਰ ਤੂੰ
ਉਹ ਨਾ ਨਾ ਲੜੋ ਯਾਰ ਭਰਾ।
ਤੁਸੀਂ ਯਾਰ ਮੇਰੀ ਗੱਲ ਸੁਣ ਲੈ ਤੂੰ ਯਾਰ, ਇੱਕ ਮਿੰਟ ਮੇਰੀ ਗੱਲ ਸੁਣ ਲੈ ਯਾਰ।
ਅੱਜ ਜਾ ਯਾਰ, ਇਹਦਾ ਟੰਟੀਆਂ ਮੁਕਾ ਕੇ ਅੱਜ ਪੈ
ਤੁਸੀਂ ਕਮਾਲ ਹੋ ਗਈ
ਮੈਂ
ਨਾ ਲੜੋ, ਨਾ ਲੜੋ ਓਏ। ਉਹ ਛੱਡੋ ਓਏ, ਕੀ ਪਖੰਡ ਬਣਾਇਆ ਤੁਸੀਂ?
ਕੰਡ ਯਾਰ, ਥਾਂ ਮੇਰਾ।
ਯਾਰ, ਮੇਰੇ ਬਿਨਾਂ ਪੁੱਛਿਆ ਯਾਰ ਇਹਨਾਂ ਨੇ,
ਚੱਲ ਛੱਡੋ ਯਾਰ, ਛੱਡੋ ਯਾਰ, ਕੋਈ ਨਹੀਂ, ਸਮਝੌਤਾ ਕਰ ਦਿੰਨੇ ਤੁਹਾਡਾ।
ਬਿਨਾਂ ਪੁੱਛਿਆ ਯਾਰ ਇੱਟਾਂ
ਸਮਝੌਤਾ ਹੈ ਕਾਹਦਾ ਯਾਰ, ਥਾਂ ਜਦੋਂ
ਸਮਝੌਤਾ ਕਰ
ਕਰ ਲਾਈ ਜਾਂਦਾ ਥਾਂ 'ਚ
ਮੇਰਾ ਤਾਂ ਇਹਦੇ ਆ ਕੇ ਵੜ ਗਿਆ ਤੂੰ।
ਦਿੰਨੇ, ਕੋਈ ਨਹੀਂ ਯਾਰ, ਕੋਈ ਗੱਲ ਨਹੀਂ। ਥਾਵਾਂ ਪਿੱਛੇ ਕਿਉਂ ਲੜਦੇ ਯਾਰ? ਥਾਵਾਂ ਤੇ ਇੱਥੇ ਹੀ ਰਹਿ ਜਾਣੀਆਂ ਨੇ।
ਯਾਰ। ਮੈਨੂੰ ਪੁੱਛਦਾ ਲੈਂਦਾ ਭਲਾ ਦੀ।
ਕੋਈ ਗੱਲ ਨਹੀਂ, ਸਮਝੌਤਾ ਕਰਾ ਦਿੰਨੇ ਤੁਹਾਡਾ ਪੰਚਾਇਤ 'ਚ।
ਪੁੱਛਣਾ ਕਾਹਦਾ ਤੈਨੂੰ? ਅੱਛਾ,
ਮੈਨੂੰ ਬਈ, ਮੈਂ ਇਹਨੂੰ ਇਹ ਗੱਲ ਕਹੀ ਵੀ ਬੰਦੇ ਚਾਰ ਸੱਦ ਕੇ ਤੇ ਵੰਡ ਕਰ ਲਈ, ਜਿੱਥੇ ਆ ਗਈ ਉੱਥੇ ਕਰ ਲਈ।
ਕੋਈ ਗੱਲ ਨਹੀਂ।
ਗਲਤ ਗੱਲ ਤਾਂ ਨਹੀਂ ਕਿ ਤੂੰ ਘਰੇ ਨਹੀਂ, ਤੂੰ ਬੁੜੇ ਨੂੰ ਰੋਟੀ ਨਹੀਂ
ਪਹਿਲਾਂ ਆਉਂਦਾ ਨਾ, ਇੰਨਾ ਟਾਈਮ ਹੋ ਗਿਆ।
ਕੋਈ ਨਹੀਂ ਯਾਰ, ਲੜਦੇ ਕਾਹਤੋਂ ਯਾਰ?
ਦਿੱਤੀ, ਤੂੰ ਐ ਨਹੀਂ ਕੀਤਾ।
ਪਹਿਲਾਂ ਪਹਿਲਾਂ ਆਉਣਾ ਸੀ ਤੂੰ,
ਹਾਂ, ਪਹਿਲਾਂ ਕਦੋਂ ਆਉਂਦਾ?
ਅੱਜ ਚੇਤਾ ਆ ਗਿਆ।
ਕੋਈ ਨਹੀਂ, ਸਮਝੌਤਾ ਕਰਾ ਦਿੰਨੇ, ਕਿਉਂ ਐਵੇਂ ਲੜੀ ਜਾਂਦੇ ਆ?
ਮੇਰੀ ਇੱਥੇ ਕਰਾ ਕੇ ਮਿੰਤੀ ਕਰਾ ਦੇ ਬਈ, ਠੀਕ ਆ ਤੁਸੀਂ?
ਕੋਈ ਨਹੀਂ, ਮਿੰਤੀ ਕਰਾ ਦਿੰਨੇ।
ਹਾਂ ਮਿਸਤਰੀ, ਤੂੰ ਵੀ ਉਹਨਾਂ ਚਿਰ ਇੱਟ ਨਹੀਂ ਲਾਉਣੀਗੀ।
ਕੋਈ ਗੱਲ ਨਹੀਂ,
ਹਾਂ, ਤੇ ਮੈਂ ਜਾਣਾ ਇੱਕ ਵਾਰੀ ਤੇ ਤਾਂ ਮਿੰਤੀ ਕਰਾ ਦੇ ਮੇਰੀ।
ਕੋਈ ਗੱਲ ਨਹੀਂ, ਕੋਈ ਨਹੀਂ, ਕਰਾ ਦਾਂਗੇ।
ਹਾਂ, ਠੀਕ ਆ, ਹੁਣ ਇੱਟ ਨਹੀਂ ਲੱਗਣੀ ਚਾਹੀਦੀ, ਮੇਰੀ ਗੱਲ ਸੁਣ ਲੈ ਧਿਆਨ ਨਾਲ।
ਆ ਲਾਂਗੇ ਮਿੱਟੀ ਦੀ। ਤੂੰ ਜਾ ਯਾਰ ਅੱਗੇ ਜਾ, ਕਰੇ ਹੋਰ ਕੁਛ ਹੋ ਜਾਏ ਇੱਥੇ।
ਕੋਈ ਨਹੀਂ ਯਾਰ ਯਾਰ।